ਸੁਪਰੀਮ ਕੋਰਟ ਦੇ ਮਾਨਯੋਗ ਜਸਟਿਸ ਸੂਰਿਆਕਾਂਤ ਨੇ ਟਿੱਪਣੀ ਕੀਤੀ ਹੈ ਔਰ ਇਹ ਟਿੱਪਣੀ ਤਲਖ ਟਿੱਪਣੀ ਹੈ। ਦਰਅਸਲ ਇਹ ਟਿੱਪਣੀ ਕੀਤੀ ਗਈ ਹੈ ਆਸ਼ੀਸ਼ ਕੁਮਾਰ ਮਿਸ਼ਰਾ ਦੇ ਉੱਤੇ। ਆਸ਼ੀਸ਼ ਕੁਮਾਰ ਮਿਸ਼ਰਾ, ਜਿਹਦੇ ਪਿਤਾ ਅਜੇ ਕੁਮਾਰ ਟੈਣੀ ਇਸ ਵੇਲੇ ਲਖੀਮਪੁਰ ਤੋਂ ਭਾਜਪਾ ਦੇ ਜਿਹੜੇ ਆ ਕੈਂਡੀਡੇਟ ਨੇ, ਸਾਬਕਾ ਜਿਹੜੇ ਆ ਉਹ ਸਾਂਸਦ ਵੀ ਨੇ, ਤੇ ਹੁਣ ਭਾਜਪਾ ਨੇ ਉਹਨਾਂ ਨੂੰ ਇੱਕ ਵਾਰ ਫੇਰ ਟਿਕਟ ਦਿੱਤੀ ਹੈ ਲਖੀਮਪੁਰ ਤੋਂ, ਉੱਥੋਂ ਇਹ ਚੋਣਾਂ ਲੜ ਰਹੇ ਨੇ। ਤੇ ਇਲਜ਼ਾਮ ਇਹ ਲੱਗਿਆ ਹੈ ਕਿ ਜਿਹੜਾ ਇਹ ਆਸ਼ੀਸ਼ ਕੁਮਾਰ ਹੈ, ਇਹ ਆਪਣੇ ਪਿਤਾ ਦੇ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈ ਰਿਹਾ। ਉੱਥੇ ਦੱਸਿਆ ਜਾ ਰਿਹਾ ਵੀ ਕੁਝ ਸਮਾਗਮਾਂ ਦੇ ਵਿੱਚ ਇਹਦੇ ਵੱਲੋਂ ਕੁਝ ਸਮਾਨ ਵੀ ਵੰਡਿਆ ਗਿਆ। ਜਦੋਂ ਇਹ ਸਾਰਾ ਮਾਮਲਾ ਮਾਨਯੋਗ ਸੁਪਰੀਮ ਕੋਰਟ ਦੀ ਰੋਸ਼ਨੀ ਵਿੱਚ ਲਿਆਂਦਾ ਗਿਆ ਤਾਂ ਆਸ਼ੀਸ਼ ਕੁਮਾਰ ਦੇ ਜਿਹੜੇ ਵਕੀਲ ਆ, ਉਹ ਕਹਿੰਦੇ ਜੀ ਇਦਾਂ ਦਾ ਕੁਝ ਵੀ ਨਹੀਂ ਹੋਇਆ। ਦਰਅਸਲ ਆਸ਼ੀਸ਼ ਕੁਮਾਰ, ਜਿਹਦੇ ਉੱਤੇ ਇਲਜ਼ਾਮ ਹੈ ਕਿ 2021 ਦੇ ਵਿੱਚ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ ਤਾਂ ਇਸ ਨੇ ਕਥਿਤ ਤੌਰ ਦੇ ਉੱਤੇ ਕੁਝ ਕਿਸਾਨਾਂ ਦੇ ਉੱਤੇ ਆਪਣੀ ਜੀਪ ਚੜਾ ਦਿੱਤੀ ਸੀ, ਜਿਸ ਕਾਰਨ ਕਈਆਂ ਦੀ ਮੌਤ ਹੋਈ ਸੀ। ਉਹਦੇ ਵਿੱਚ ਉਸ ਕੇਸ ਦੇ ਵਿੱਚ ਇਹ ਨਾਮਜ਼ਦ ਹੈ ਔਰ ਇਹਨੂੰ ਹਾਲ ਹੀ ਦੇ ਵਿੱਚ ਸੁਪਰੀਮ ਕੋਰਟ ਨੇ ਜਿਹੜੀ ਆ ਉਹ ਬੇਲ ਦਿੱਤੀ ਸੀਗੀ, ਪਰ ਕੁਝ ਸ਼ਰਤਾਂ ਵੀ ਰੱਖੀਆਂ ਸੀਗੀਆਂ। ਉਹ ਸ਼ਰਤਾਂ ਇਹ ਰੱਖੀਆਂ ਗਈਆਂ ਸੀਗੀਆਂ ਕਿ ਇਹ ਜਿਹੜਾ ਆਸ਼ੀਸ਼ ਕੁਮਾਰ ਆ, ਜਿਹਦੇ ਪਿਤਾ ਕੇਂਦਰੀ ਮੰਤਰੀ ਵੀ ਨੇ, ਇਹ ਯੂਪੀ ਨਹੀਂ ਜਾ ਸਕਦਾ, ਇਹਨੂੰ ਕੇਵਲ ਔਰ ਕੇਵਲ ਦਿੱਲੀ ਦੇ ਅੰਦਰ ਹੀ ਮਹਿਦੂਦ ਰਹਿਣਾ ਪਵੇਗਾ, ਯਾਨੀ ਕਿ ਦਿੱਲੀ ਦੇ ਹੱਦ ਤੱਕ ਰਹੇਗਾ, ਇਹ ਯੂਪੀ ਐਂਟਰ ਨਹੀਂ ਕਰ ਸਕੇਗਾ। ਹਾਂ, ਇਹ ਯੂਪੀ ਉਦੋਂ ਜਾ ਸਕਦਾ ਜਦੋਂ ਇਸ ਕੇਸ ਦੇ ਮੁਤਲਕ ਉੱਥੇ ਜਿਹੜੀ ਹੈ ਕਾਰਵਾਈ ਸ਼ੁਰੂ ਹੋਵੇ, ਉਹ ਤੋਂ ਬਿਨਾ ਇਹ ਯੂਪੀ ਨਹੀਂ ਜਾ ਸਕਦਾ। ਹੁਣ ਇਸ ਸਭ ਦੇ ਵਿੱਚ ਇਹ ਜਿਹੜਾ ਆਸ਼ੀਸ਼ ਮਿਸ਼ਰਾ, ਇਹ ਯੂਪੀ ਦੇ ਵਿੱਚ ਤੁਰਿਆ ਫਿਰਦਾ ਔਰ ਆਪਣੇ ਪਿਤਾ ਦੀਆਂ ਜਿਹੜੀਆਂ ਰੈਲੀਆਂ ਹੋ ਰਹੀਆਂ ਨੇ ਉਹਦੇ ਵਿੱਚ ਭਾਗ ਵੀ ਲੈ ਰਿਹਾ। ਦਬੰਗ ਕਿਸਮ ਦਾ ਇਹ ਬੰਦਾ ਹੋ ਸਕਦਾ ਲੋਕਾਂ ਨੂੰ ਡਰਾਉਂਦਾ ਧਮਕਾਉਂਦਾ ਵੀ ਹੋਵੇ, ਪਰ ਇਹਦੇ ਵਕੀਲ ਕਹਿ ਰਹੇ ਆ ਵੀ ਇਦਾਂ ਦੀ ਉਲੰਘਣਾ ਕੀਤੀ ਨਹੀਂ ਗਈ, ਸੁਪਰੀਮ ਕੋਰਟ ਦੀ ਕਿਸੇ ਵੀ ਜਿਹੜੀ ਨਿਰਦੇਸ਼ ਆ ਉਹਦੀ ਉਲੰਘਣਾ ਨਹੀਂ ਹੋਈ। ਪਰ ਦੂਸਰੇ ਪਾਸੇ ਇਲਜ਼ਾਮ ਵੀ ਲੱਗ ਰਹੇ ਆ ਔਰ ਮਾਨਯੋਗ ਸੁਪਰੀਮ ਕੋਰਟ ਨੇ ਸਖਤ ਟਿੱਪਣੀ ਵੀ ਕੀਤੀ ਹੈ ਕਿ ਅਗਰ ਇਸ ਤਰ੍ਹਾਂ ਹੋਇਆ ਤਾਂ ਇਹ ਬਹੁਤ ਗਲਤ ਹੈ। ਇਹ ਬੇਲ ਦਿੱਤੇ ਗਏ ਜਿਹੜੇ ਨਿਯਮਾਂ ਦੇ ਆਧਾਰ ਤੇ ਬੇਲ ਦਿੱਤੀ ਗਈ ਹੈ, ਜਿਹੜੇ ਸ਼ਰਤਾਂ ਰੱਖੀਆਂ ਗਈਆਂ, ਉਹਦੀ ਤਾਂ ਤੁਸੀਂ ਵਾਇਲੇਸ਼ਨ ਕਰ ਰਹੇ ਹੋ। ਪਰ ਸਵਾਲ ਤਾਂ ਇਹ ਖੜਾ ਹੁੰਦਾ ਵੀ ਇੱਕ ਪਾਸੇ ਤਾਂ ਜਿਹੜੀ ਮੋਦੀ ਸਰਕਾਰ ਆ, ਭਾਜਪਾ ਸਰਕਾਰ ਆ, ਉਹ ਇਹ ਕਹਿੰਦੇ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ, ਜ਼ਿਆਦਾ ਦੂਰ ਨਹੀਂ ਆਪਾਂ ਜਾਣਾ। ਗੱਲ ਆਪਾਂ ਪੰਜਾਬ ਦੇ ਭਾਜਪਾ ਉਮੀਦਵਾਰਾਂ ਦੀ ਕਰਦੇ ਆ। ਪੰਜਾਬ ਦੇ ਜਿੰਨੇ ਵੀ ਭਾਜਪਾ ਦੇ ਕੈਂਡੀਡੇਟਸ ਆ, ਇਹ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਆ, ਕਿਸਾਨ ਇਹਨਾਂ ਨੂੰ ਸਵਾਲ ਕਰ ਰਹੇ ਆ ਤਾਂ ਇਹਨਾਂ ਕੋਲ ਸਿੱਧਾ ਜਵਾਬ ਹੈ ਨਹੀਂਗਾ। ਅਸੀਂ ਕਿੰਨੇ ਹੀ ਵੀਡੀਓਜ਼ ਦੇਖੇ ਆ, ਚਾਹੇ ਉਹ ਫਰੀਦਕੋਟ ਦੇ ਜਿਹੜੇ ਆ ਕੈਂਡੀਡੇਟ ਹੋਣ, ਚਾਹੇ ਅੰਮ੍ਰਿਤਸਰ ਤੋਂ ਕੈਂਡੀਡੇਟ ਹੋਣ, ਚਾਹੇ ਬਠਿੰਡਾ ਸੀਟ ਤੋਂ ਜਿਹੜੇ ਕੈਂਡੀਡੇਟ ਹੋਣ, ਜਦੋਂ ਕਿਸਾਨ ਇਹਨਾਂ ਨੂੰ ਕੋਈ ਸਵਾਲ ਕਰਦੇ ਆ ਤਾਂ ਅੱਗੋਂ ਇਹਨਾਂ ਕੋਲ ਕੋਈ ਜਵਾਬ ਨਹੀਂ ਹੁੰਦਾ। ਇਹ ਅੱਗੋਂ ਹੋਰ ਦੀਆਂ ਹੋਰ ਗੱਲਾਂ ਦੇ ਵਿੱਚ ਉਲਝਾਉਣ ਦੀ ਕੋਸ਼ਿਸ਼ ਕਰਦੇ ਆ, ਆਪਣੇ ਵੱਲੋਂ ਜਿਹੜਾ ਇਹ ਗੱਲਾਂ ਨਾਲ ਜਿਹੜਾ ਵਾ ਉਹ ਜਲੇਬੀਆਂ ਕੱਢਦੇ ਆ। ਪਰ ਕਿਸਾਨ ਜਿਹੜੇ ਆ ਉਹ ਸਭ ਕੁਝ ਸਮਝਦੇ ਆ।
ਕਿ ਕਿਸ ਤਰ੍ਹਾਂ ਸਾਨੂੰ ਮੂਰਖ ਬਣਾਇਆ ਜਾ ਰਿਹਾ, ਕਿਸ ਤਰ੍ਹਾਂ ਤੁਸੀਂ ਵਾਅਦੇ ਕਰਕੇ ਵਾਅਦਾ ਖਿਲਾਫੀ ਕੀਤੀ ਆ, ਉਹਨਾਂ ਵਾਅਦਿਆਂ ਤੋਂ ਮੁੱਕਰੇ ਹੋ, ਫਿਰ ਤੁਸੀਂ ਪੰਜ ਵਾਰ ਮੀਟਿੰਗ ਕਰ ਲਈ ਤੇ ਸਿੱਟਾ ਕੋਈ ਨਹੀਂ ਨਿਕਲਿਆ। ਔਰ ਦੂਸਰੇ ਪਾਸੇ ਜਦੋਂ ਐਤਕੀ ਕਿਸਾਨ ਅੰਦੋਲਨ ਸ਼ੁਰੂ ਹੋਇਆ, ਜਿਹੜਾ ਸ਼ੰਭੂ ਕੋਲ ਜਿਹੜਾ ਡੱਕ ਲਿੱਤਾ ਗਿਆ ਸੀ, ਉਸ ਵਕਤ ਵੀ ਕਿਸਾਨਾਂ ਦੀ ਇਹੋ ਹੀ ਮੰਗ ਸੀਗੀ ਵੀ ਉਹ ਜਿਹੜਾ ਅਜੇ ਕੁਮਾਰ ਟੈਨੀ ਆ, ਜਿਹੜਾ ਆਸ਼ੀਸ਼ ਮਿਸ਼ਰਾ ਦਾ ਡੈਡੀ ਆ, ਇਹਦੀ ਘੱਟੋ ਘੱਟ ਟਿਕਟ ਤਾਂ ਕੱਟੋ, ਇਹਨੂੰ ਤੁਸੀਂ ਟਿਕਟ ਕਿਉਂ ਦੇ ਦਿੱਤੀ ਆ? ਇਹਦਾ ਮਤਲਬ ਉਸ ਦੇ ਮੁੰਡੇ ਨੇ ਜੋ ਕੁਝ ਕੀਤਾ ਤੁਸੀਂ ਉਹਨੂੰ ਪ੍ਰਵਾਨ ਕਰਦੇ ਹੋ, ਤੁਸੀਂ ਉਹਨੂੰ ਖਿੜੇ ਮੱਥੇ ਲੈਂਦੇ ਹੋ। ਉਹਨੇ ਜੋ ਕੀਤਾ, ਕਿਸਾਨ ਮਾਰ ਦਿੱਤੇ, ਇੱਕ ਪੱਤਰਕਾਰ ਦੀ ਵੀ ਜਿਹੜੀ ਆ ਉਹਦੇ ਵਿੱਚ ਮੌਤ ਹੋਈ ਸੀ। ਇਹਦਾ ਮਤਲਬ ਤੁਸੀਂ ਉਹਨੂੰ ਜਸਟੀਫਾਈ ਕਰ ਰਹੇ ਹੋ ਕਿ ਉਹ ਜੋ ਉਹਨੇ ਕੁਝ ਕੀਤਾ ਵਾ ਉਹ ਠੀਕ ਕੀਤਾ। ਭਾਵੇਂ ਹਲੇ ਇਹ ਕੇਸ ਸਾਰਾ ਅਦਾਲਤ ਦੇ ਵਿੱਚ ਆ, ਫੈਸਲਾ ਨਹੀਂ ਆਇਆ, ਪਰ ਵੀਡੀਓ ਤਾਂ ਸਾਰਿਆਂ ਨੇ ਹੀ ਦੇਖੇ ਆ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਵਾਇਰਲ ਹੋਏ ਸੀ। ਔਰ ਤੁਸੀਂ ਦੇਖੋ ਬਈ ਫਿਰ ਜਿਹੜੇ ਇਲਜ਼ਾਮ ਚੋਣ ਕਮਿਸ਼ਨ ਦੇ ਉੱਤੇ ਲੱਗਦੇ ਆ ਉਹ ਲਗਭਗ ਸਹੀ ਹੋ ਸਕਦੇ ਆ, ਕਿਉਂਕਿ ਜਿਹੜੇ ਵਿਰੋਧੀ ਪਾਰਟੀਆਂ ਨੇ ਜਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਇਹ ਤਾਂ ਇਲਜ਼ਾਮ ਲਾਉਂਦੀਆਂ ਹੀ ਨੇ ਕਿ ਜਿਹੜੀ ਭਾਜਪਾ ਵਾ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਪ੍ਰਚਾਰ ਕਰਦੀ ਆ। ਹਾਲ ਹੀ ਦੇ ਵਿੱਚ ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਦੇਖਿਆ ਕਿ ਜੋ ਕੁਝ ਉਹਨਾਂ ਨੇ ਭਾਸ਼ਣ ਜੈਪੁਰ ਦੇ ਵਿੱਚ ਦਿੱਤਾ, ਕਿੱਦਾਂ ਉਹਨਾਂ ਨੇ ਇੱਕ ਜਾਤੀ ਵਾਸਤੇ, ਇੱਕ ਧਰਮ ਵਾਸਤੇ ਜਿਹੜਾ ਵਾ ਉਹਨਾਂ ਨੂੰ ਨਿਸ਼ਾਨੇ ਤੇ ਲਿਆ, ਉਹਨਾਂ ਨੂੰ ਜਿਹੜਾ ਵਾ ਉਹਨਾਂ ਨੇ ਜੰਮ ਕੇ ਕੋਸਿਆ। ਸੋ ਇਸੇ ਤਰ੍ਹਾਂ ਹੁਣ ਇਹਨਾਂ ਦੇ ਜਿਹੜੇ ਸੰਸਦ ਮੈਂਬਰ ਕਹਿ ਲਈਏ ਜਾਂ ਜਿਨ੍ਹਾਂ ਨੂੰ ਇਹਨਾਂ ਨੇ ਟਿਕਟਾਂ ਦਿੱਤੀਆਂ, ਕੈਂਡੀਡੇਟ ਕਹਿ ਲਈਏ, ਇਹ ਵੀ ਜੰਮ ਕੇ ਜਿਹੜਾ ਦੁਰਵਰਤੋਂ ਕਰ ਰਹੇ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਸਰਕਾਰ ਸਾਡੀ ਆ ਇਸ ਵੇਲੇ ਤੇ ਅਸੀਂ ਆਪਣੇ ਢੰਗ ਦੇ ਨਾਲ ਸਰਕਾਰ ਦਾ ਹਰੇਕ ਮਹਿਕਮਾ ਚਲਾ ਹੀ ਲੈਣਾ। ਸੋ ਇਹ ਵੀ ਮਾਮਲਾ ਹੁਣ ਜਿਹੜਾ ਸੁਪਰੀਮ ਕੋਰਟ ਪਹੁੰਚ ਗਿਆ, ਜਿੱਥੇ ਅਜੇ ਮਿਸ਼ਰਾ ਜਿਹੜੇ ਆ, ਜਿਹੜੇ ਇਸ ਵੇਲੇ ਲਖੀਮਪੁਰ ਤੋਂ ਚੋਣਾਂ ਲੜ ਰਹੇ ਆ, ਉਹ ਕਹਿੰਦੇ ਆ ਜੀ ਮੇਰਾ ਬੇਟਾ ਇੱਥੇ ਆਇਆ ਨਹੀਂ। ਪ੍ਰਤੱਖਦਰਸ਼ੀ ਕਹਿੰਦੇ ਆ ਵੀ ਜਿਹੜਾ ਆਸ਼ੀਸ਼ ਮਿਸ਼ਰਾ ਇਹ ਕਦੀ ਸਾਈਕਲ ਵੰਡਦਾ ਫਿਰਦਾ ਕਿਸੇ ਨੂੰ, ਕਦੀ ਲੋਕਾਂ ਦੇ ਵਿੱਚ ਇਹ ਆਪਣੇ ਪਿਤਾ ਦੇ ਹੱਕ ਦੇ ਚੋਣ ਪ੍ਰਚਾਰ ਕਰ ਰਿਹਾ। ਹੁਣ ਇਹਦੇ ਵਿੱਚ ਕੌਣ ਸਹੀ ਹੈ, ਕੌਣ ਗਲਤ ਆ, ਪਰ ਕੈਮਰਾ ਉਹ ਗਲਤ ਨਹੀਂ ਬੋਲਦਾ। ਜੇ ਵਕੀਲ ਸਾਹਿਬਾਨ ਨੇ ਇਹ ਮਾਮਲਾ ਮਾਨਯੋਗ ਸੁਪਰੀਮ ਕੋਰਟ 'ਚ ਉਠਾਇਆ ਤੇ ਉਹਨਾਂ ਕੋਲ ਕੋਈ ਨਾ ਕੋਈ ਦਸਤਾਵੇਜ਼ ਜ਼ਰੂਰ ਹੋਣਗੇ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਨੇ ਵੀ ਇਹੀ ਗੱਲ ਕਹੀ ਆ ਬਈ ਤੁਸੀਂ ਇੱਕ ਐਫੀਡੇਵਿਟ ਜਿਹੜਾ ਵਾ ਇਸ ਕੇਸ ਦੇ ਮੁਤਲਕ ਦਾਇਰ ਕਰ ਦਿਓ, ਅਸੀਂ ਇਹਦੀ ਤਫਤੀਸ਼ ਕਰਦੇ ਹਾਂ। ਪਰ ਦੇਖਦੇ ਹਾਂ ਉਦੋਂ ਤੱਕ ਤਾਂ ਇਹ ਚੋਣ ਪ੍ਰਚਾਰ ਕਰ ਚੁੱਕੇ ਹੋਣਗੇ, ਉਦੋਂ ਤੱਕ ਤਾਂ ਜਿਨ੍ਹਾਂ ਨੂੰ ਇਹਨਾਂ ਨੇ ਡਰਾਉਣਾ ਧਮਕਾਉਣਾ ਹੋਊਗਾ ਉਹ ਆਪਣਾ ਕੰਮ ਇਹ ਕਰ ਚੁੱਕੇ ਹੋਣਗੇ। ਪਰ ਇਲੈਕਸ਼ਨ ਕਮਿਸ਼ਨ ਨੂੰ ਵੀ ਇਹਦੇ ਉੱਤੇ ਸਖਤ ਨੋਟਿਸ ਲੈਣਾ ਚਾਹੀਦਾ, ਕਿਉਂਕਿ ਇਲੈਕਸ਼ਨ ਕਮਿਸ਼ਨ ਜਦੋਂ ਵੀ ਇਲੈਕਸ਼ਨਾਂ ਹੁੰਦੀਆਂ ਉਹਨਾਂ ਵੱਲੋਂ ਵੀ ਵੀਡੀਓਗ੍ਰਾਫੀ ਕੀਤੀ ਜਾਂਦੀ ਆ ਔਰ ਇਹਦੀ ਵੀ ਛਾਣਬੀਣ ਕੀਤੀ ਜਾਣੀ ਚਾਹੀਦੀ ਆ ਕਿ ਵਾਕਿਆ ਹੀ ਜਿਹੜਾ ਇਹ ਆਸ਼ੀਸ਼ ਮਿਸ਼ਰਾ ਇਹ ਯੂਪੀ ਦੇ ਵਿੱਚ ਲਖੀਮਪੁਰ ਦੇ ਵਿੱਚ ਆਪਣੇ ਪਿਤਾ ਦੀ ਕਨਸਟੀਟੂਐਂਸੀ ਦੇ ਵਿੱਚ ਕੀ ਵਾਕਿਆ ਹੀ ਇਹ ਚੋਣ ਪ੍ਰਚਾਰ ਕਰ ਰਿਹਾ।
Subscribe to One India channel and never miss an update.